ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ।
ਸਾਡੇ ਨਾਲ ਬਹੁਤ ਧੱਕਾ ਹੋਇਆ ਤੇ ਬਹੁਤ ਮਾਈਆਂ ਭੈਣਾਂ ਸਭ ਨੂੰ ਸਾਨੂੰ ਖਿੱਚ ਕੇ ਲੈ ਕੇ 4-5 ਬੱਸਾਂ ਭਰ ਕੇ ਲੈ ਗਏ ਤੇ ਅਸੀਂ 1905 ਦੇ ਬੈਠੇ। ਪ੍ਰਸ਼ਾਸਨ ਸਾਡਾ ਦੁੱਧ ਪਿਆ ਸੀ, ਦੁੱਧ ਡੋਲ ਗਿਆ, ਪਤਾ ਨਹੀਂ ਤੇ ਚੱਕ ਹੀ ਲੈ ਗਿਆ। ਅਸੀਂ ਕਿੱਧਰ ਨੂੰ ਜਾਵਾਂਗੇ? ਸਾਡਾ ਰੋਟੀ ਰੋਟੀ ਦਾ ਮਸਲਾ ਹੈ। 1.5 ਕਿੱਲਾ ਜ਼ਮੀਨ ਦਾ ਮੇਰਾ ਉਹ ਵਿੱਚ ਹੀ ਆ ਗਿਆ। ਮਸਲਾ ਦੇਖੋ ਸਾਹਮਣੇ ਤੁਹਾਡੇ ਕਿੰਨੀ ਖਰਾਬ ਹੋਈ ਆ।
ਲੱਗੀ ਹੋਈ ਝੋਨਾ ਲੱਗਿਆ।
ਅੱਜ ਸਾਡੀਆਂ ਕੁਰਸੀਆਂ ਟੁੱਟੀਆਂ ਪਈਆਂ ਨੇ, ਚੱਪਲਾਂ ਦੇਖੋ।
patiala ਦੇ ਸੰਗਰੂਰ ਰੋਡ ਤੇ ਸਵੇਰੇ ਕਿਸਾਨਾਂ ਤੇ ਪ੍ਰਸ਼ਾਸਨ ਦਾ ਆਮਣਾ ਸਾਹਮਣਾ ਹੁੰਦਾ ਹੈ। ਪਿੰਡ ਜਾਲਿਆ ਦੇ ਵਿੱਚ ਮੌਜੂਦ ਆ, ਜਿੱਥੇ ਸਵੇਰੇ ਤੜਕਸਾਰ ਇਹ ਆਮਣਾ ਸਾਹਮਣਾ ਹੁੰਦਾ ਹੈ ਕਿਸਾਨ ਜਥੇਬੰਦੀਆਂ ਦਾ ਤੇ ਪ੍ਰਸ਼ਾਸਨ ਦਾ। ਜਦੋਂ ਪ੍ਰਸ਼ਾਸਨ ਤੜਕਸਾਰ ਹੀ 18 18 ਕਿੱਲਿਆਂ ਦਾ ਕਬਜ਼ਾ ਲੈਣ ਦੇ ਲਈ ਪਹੁੰਚਦਾ ਹੈ। ਹੁਣ ਸਾਰੇ ਕਿਸਾਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਲੇਕਿਨ ਜੋ ਕਿਸਾਨ ਇੱਥੇ ਰਹਿ ਰਹੇ ਸੀ, ਆਪਣੀ ਜ਼ਮੀਨ ਦਾ ਪਹਿਰਾ ਦੇ ਰਹੇ ਸੀ, ਤਾਂ ਉਹਨਾਂ ਦਾ ਸਮਾਨ ਜਿਉਂ ਦਾ ਤਿਉਂ ਰੱਖਿਆ ਰਹਿ ਗਿਆ। ਆ ਚੱਪਲਾਂ ਤੁਸੀਂ ਦੇਖ ਰਹੇ ਹੋ ਪਈਆਂ ਨੇ, ਦੁੱਧ ਵਾਲੇ ਭਾਂਡੇ ਪਏ ਨੇ। ਉਸ ਤੋਂ ਬਾਅਦ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਟਰਾਲੀਆਂ ਜਿਹੜੀਆਂ ਨੇ ਉਹ ਉਵੇਂ ਹੀ ਖੜੀਆਂ ਹੋਈਆਂ ਨੇ, ਕਿਉਂਕਿ ਜਦੋਂ ਸਵੇਰੇ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਆਉਂਦਾ ਤਾਂ ਉਹ ਪ੍ਰਸ਼ਾਸਨ ਦੇ ਨਾਲ ਆਮਣਾ ਸਾਹਮਣਾ ਹੋ ਜਾਂਦਾ ਹੈ। ਪ੍ਰਸ਼ਾਸਨ ਜਿਹੜਾ ਧੱਕੇ ਮੁੱਕੀ ਜਿਹੜੀ ਹੋ ਜਾਂਦੀ ਹੈ, ਪ੍ਰਸ਼ਾਸਨ ਹਿਰਾਸਤ ਦੇ ਵਿੱਚ ਕਈਆਂ ਨੂੰ ਜਿਹੜਾ ਉਹ ਲੈ ਲੈਂਦਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਦੇਖ ਰਹੇ ਹੋ ਕਿ ਭਾਂਡੇ ਜਿਹੜੇ ਪਏ ਨੇ, ਟਰਾਲੀਆਂ ਦੇ ਵਿੱਚ ਪੱਖੇ, ਬਿਸਤਰੇ ਜਿਹੜੇ ਨੇ ਉਹ ਪਏ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਵੇਰੇ ਜਦੋਂ ਪ੍ਰਸ਼ਾਸਨ ਨੇ ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਤਾਂ ਟਰਾਲੀਆਂ ਤੁਸੀਂ ਦੇਖ ਰਹੇ ਹੋ ਐਵੇਂ ਹੀ ਟਰਾਲੀਆਂ ਲੱਗੀਆਂ ਹੋਈਆਂ ਨੇ, ਬਾਹਰ ਸਕੂਟਰ ਖੜੇ ਹੋਏ ਨੇ, ਮੰਜੇ ਜਿਹੜੇ ਨੇ ਉਹ ਐਵੇਂ ਪਏ ਹੋਏ ਨੇਗੇ, ਔਰ ਭਾਵੇਂ ਉਹ ਬੂਟ ਹੋਣ, ਚੱਪਲਾਂ ਹੋਣ, ਉਹ ਇਸੇ ਤਰੀਕੇ ਦੇ ਨਾਲ ਪਈਆਂ ਨੇ। ਔਰ ਇਹ ਜ਼ਮੀਨ ਤੁਸੀਂ ਦੇਖ ਰਹੇ ਹੋ, ਕਿਉਂਕਿ ਇਸ ਦੇ ਵਿੱਚ ਝੋਨਾ ਲੱਗਿਆ ਹੋਇਆ ਸੀ, ਤਾਂ ਉਸ ਨੂੰ ਜਦੋਂ JCB ਮਸ਼ੀਨਾਂ ਵੜਦੀਆਂ ਨੇ ਅੰਦਰ, ਤਾਂ ਉਹ JCB ਮਸ਼ੀਨਾਂ ਜਿਹੜੀਆਂ ਨੇ ਉਹ ਇਸ ਪੂਰੀ ਜਿਹੜੀ ਹੈ ਫਸਲ ਨੂੰ ਜਾਂ ਜਿਹੜੀ ਪੂਰੀ ਜ਼ਮੀਨ ਜਿਹੜੀ ਵਾਹੀ ਹੋਈ ਸੀਗੀ ਉਸ ਦਾ ਇਸ ਤਰੀਕੇ ਨਾਲ ਉਜਾੜ ਜਿਹੜਾ ਉਹ ਕਰ ਦਿੰਦੀਆਂ ਨੇਗੀਆਂ। ਤਾਂ ਹਾਲਾਂਕਿ ਪ੍ਰਸ਼ਾਸਨ 18 ਕਿੱਲੇ, ਲੇਕਿਨ ਜੋ ਕਿਸਾਨਾਂ ਦਾ ਕਹਿਣਾ ਸੀਗਾ ਕਿ ਅਸੀਂ ਇੰਨੇ ਲੰਬੇ ਸਮੇਂ ਤੋਂ ਇਸ ਜ਼ਮੀਨ ਨੂੰ ਵਾਹੁਣ ਜੋਗਾ ਕੀਤਾ ਹੈਗਾ, ਲੇਕਿਨ ਅੱਜ ਜਦੋਂ ਬਾਈਪਾਸ ਨਿਕਲਿਆ ਤਾਂ ਬਾਈਪਾਸ ਨਿਕਲਣ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਸਾਡੀ ਜ਼ਮੀਨ ਨੂੰ ਉਜਾੜ ਰਹੇ ਹੋ, ਨਾ ਕਿ ਸਾਨੂੰ ਕੋਈ ਮੁਆਵਜ਼ਾ ਦੇ ਰਹੇ ਹੈਗੇ ਹੋ। ਤਾਂ ਇਹ ਤਸਵੀਰ ਹੈ ਉਸ ਜ਼ਮੀਨ ਦੀ ਜੋ ਤੁਸੀਂ ਵੇਖ ਸਕਦੇ ਹੋ ਕਿ ਤੜਕਸਾਰ ਜਦੋਂ ਪ੍ਰਸ਼ਾਸਨ ਇੱਥੇ ਪਹੁੰਚਦਾ ਹੈ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਔਰ ਕਾਰਵਾਈ ਦੇ ਦੌਰਾਨ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ। ਤਾਂ ਇਸ ਵਕਤ ਉਹ ਟਰਾਲੀਆਂ ਐਵੇਂ ਹੀ ਖੜੀਆਂ ਨੇ। ਬਾਹਰ ਸੜਕ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਸਵੇਰੇ ਮਾਹੌਲ ਕੁਝ ਹੋਰ ਸੀ। ਸਵੇਰੇ ਗਰਮੋ ਗਰਮੀ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਨਾਲ ਸੀਗੀ। ਆ ਸਾਈਕਲਾਂ ਵੀ ਟਰਾਲੀਆਂ 'ਚ ਪਈਆਂ ਨੇ ਜੋ ਨਜ਼ਰ ਆਉਂਦੀਆਂ ਨੇਗੀਆਂ। ਦੂਸਰੇ ਪਾਸੇ ਪਾਣੀ ਵਾਲਾ ਟੈਂਕ ਹੋ ਗਿਆ, ਉਹ ਨਜ਼ਰ ਆਉਂਦਾ ਹੈ। ਸੜਕ ਤੇ ਖੜੀਆਂ ਸਕੂਟਰ, ਗੱਡੀਆਂ ਜਿਹੜੀਆਂ ਨੇ ਕਿਸਾਨਾਂ ਦੀਆਂ, ਉਹ ਨਜ਼ਰ ਆਉਂਦੀਆਂ ਨੇ, ਜੋ ਇਸ ਵਕਤ ਸਾਫ਼ ਤੌਰ ਦੇ ਉੱਪਰ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਜਦੋਂ ਪ੍ਰਸ਼ਾਸਨ ਦਾ ਆਮਣਾ ਸਾਹਮਣਾ ਕਿਸਾਨਾਂ ਦੇ ਨਾਲ ਹੁੰਦਾ ਤਾਂ ਕਿਸਾਨਾਂ ਨੂੰ ਜਿਹੜਾ ਉਹ ਹਿਰਾਸਤ ਦੇ ਵਿੱਚ ਲੈ ਲਿੱਤਾ ਜਾਂਦਾ ਹੈਗਾ। ਤਾਂ ਇਹ ਗੱਡੀਆਂ, ਜਿਸ ਦੇ ਵਿੱਚ ਅਨਾਉਂਸਮੈਂਟ ਵਾਲੀ ਗੱਡੀ ਕਹਿ ਲਈਏ ਆਪਾਂ, ਅਕਸਰ ਕਿਸਾਨਾਂ ਦੇ ਕੋਲ ਵਿਖਦੀਆਂ ਨੇ। ਅੱਗੇ ਟਰੈਕਟਰ ਵੀ ਸੜਕ ਤੇ ਖੜਾ ਹੈ, ਜਿਸ ਤਰੀਕੇ ਨਾਲ ਖੜਾ, ਜਿਸ ਤਰੀਕੇ ਨਾਲ ਜਦੋਂ ਇਸ ਤਰੀਕੇ ਆਮਣਾ ਸਾਹਮਣਾ ਹੁੰਦਾ ਤਾਂ ਉਸੀ ਅਵਸਥਾ ਦੇ ਵਿੱਚ ਇਸ ਵਕਤ ਉਹ ਸੜਕ ਤੇ ਖੜਾ ਹੈਗਾ। ਗੱਡੀਆਂ ਖੜੀਆਂ ਨੇ, ਸਕੂਟਰ ਖੜੇ ਨੇ। ਤਾਂ ਤਮਾਮ ਕਿਸਾਨਾਂ ਜਦੋਂ ਹਿਰਾਸਤ ਦੇ ਵਿੱਚ ਲਿੱਤਾ ਗਿਆ ਤਾਂ ਹਾਲ ਦੀ ਘੜੀ ਇਹ ਕਿਹਾ ਜਾ ਰਿਹਾ ਕਿ ਹੁਣ ਇਹ ਜ਼ਮੀਨ ਤੇ ਪ੍ਰਸ਼ਾਸਨ ਦਾ ਕਬਜ਼ਾ ਜਿਹੜਾ ਉਹ ਹੋ ਚੁੱਕਾ ਹੈਗਾ। 18 ਕਿੱਲੇ ਜ਼ਮੀਨ ਸੀਗੀ, ਜੋ ਕਿਹਾ ਗਿਆ ਕਿ ਕਾਫੀ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਵਾਹ ਰਹੇ ਸੀ, ਲੇਕਿਨ ਜਦੋਂ ਹੁਣ ਬਾਈਪਾਸ ਨਿਕਲਣਾ ਹੈ ਤਾਂ ਬਾਈਪਾਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ, ਵੱਡੀ ਗਿਣਤੀ ਦੇ ਉੱਪਰ ਜਿਹੜਾ ਉਹ ਇੱਥੇ ਪਹੁੰਚਿਆ ਸੀਗਾ ਔਰ ਕਬਜ਼ਾ ਜਿਹੜਾ ਉਹ ਲਿੱਤਾ ਗਿਆ ਹੈਗਾ। ਪੂਰੀ ਫਸਲ ਨੂੰ ਹੁਣ ਤਹਿਸ ਨਹਿਸ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ। ਜੋ ਝੋਨੇ ਦੀ ਫਸਲ ਸੀ, 18 ਕਿੱਲੇ ਦੇ ਕਰੀਬ ਜਿਹੜੀ ਉਹ ਫਸਲ ਸੀਗੀ, ਤਾਂ ਉਸ ਨੂੰ ਹੁਣ ਬਿਲਕੁਲ ਤਹਿਸ ਨਹਿਸ ਜਿਹੜਾ ਉਹ ਕਰ ਦਿੱਤਾ ਹੈਗਾ ਔਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆਇਆ, ਕਿੱਥੇ ਲਿਜਾਇਆ ਗਿਆ ਹੈਗਾ ਇਹ ਵੀ ਹਾਲੇ ਤੱਕ ਕੋਈ ਸਪਸ਼ਟ ਨਹੀਂ ਹੋ ਪਾਇਆ। ਪ੍ਰਸ਼ਾਸਨ ਦੀ ਹਾਲੇ ਤੱਕ ਕੋਈ ਵੀ ਪੱਖ ਜਿਹੜਾ ਸਾਹਮਣੇ ਨਹੀਂ ਆਇਆ ਹੈਗਾ ਕਿ ਉਹਨਾਂ ਦਾ ਇਸ ਤਰੀਕੇ ਦਾ ਰੁਖ ਕਿਉਂ ਸੀ, ਕਿਹੜੇ ਆਰਡਰ ਸੀ, ਕਿਹੜੇ ਫਰਮਾਨ ਸੀ ਜਿਸ ਨੂੰ ਲੈ ਕੇ ਇਸ ਤਰੀਕੇ ਨਾਲ ਆਏ ਸੀ। ਲੇਕਿਨ ਕਿਸਾਨ ਜ਼ਰੂਰ ਇਹ ਕਹਿੰਦੇ ਰਹੇ ਕਿ ਇਹ ਕਾਫੀ ਲੰਬੇ ਸਮੇਂ ਤੋਂ ਅਸੀਂ ਵਾਹ ਰਹੇ ਹੈਗੇ ਹਾਂ, ਸਾਡੇ ਕੋਲ ਸੀਗੀ, ਲੇਕਿਨ ਇਸ ਵਕਤ ਤੁਸੀਂ ਦੇਖ ਸਕਦੇ ਹੋ ਪੂਰੇ ਝੋਨੇ ਦਾ ਇਸ ਵਕਤ ਉਜਾੜ ਹੋ ਚੁੱਕਾ ਹੈ ਔਰ ਕਈ ਕਿੱਲਿਆਂ ਤੱਕ, 18 ਕਿੱਲਿਆਂ ਦੀ ਇਹ ਜ਼ਮੀਨ ਦਾ ਰੌਲਾ ਸੀ, ਤਾਂ ਇਸ ਵਕਤ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਇੱਦਾਂ ਦੀ ਇੱਦਾਂ ਹੀ ਧਰੀ ਦੀ ਧਰੀ ਰਹਿ ਚੁੱਕੀਆਂ ਨੇ। ਜੋ ਇਸ ਦੀਆਂ ਤਸਵੀਰਾਂ ਇਹ ਤੁਸੀਂ ਵੇਖ ਪਾ ਰਹੇ ਹੈਗੇ ਹੋ ਕਿ ਕਿਵੇਂ ਹਰੀ ਭਰੀ ਝੋਨੇ ਦੀ ਫਸਲ ਜਿਹੜੀ ਹੈ ਉਹ ਇੱਕਦਮ ਉਜਾੜ ਹੋ ਚੁੱਕਾ ਉਸ ਝੋਨੇ ਦੀ ਫਸਲ ਦਾ ਔਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁਲਿਸ ਇੱਥੋਂ ਰਵਾਨਾ ਹੋ ਚੁੱਕੀ ਹੈ। ਔਰ ਇਸ ਵਕਤ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਮੌਕੇ ਦੀ ਸਾਂਝੀ ਕਰ ਰਿਹਾ ਕਿ ਉਸ ਸਮੇਂ ਸਥਿਤੀ ਕਿਸਾਨਾਂ ਦੀ ਤੇ ਆਪਸ ਦੇ ਵਿੱਚ ਟਕਰਾਅ ਵਾਲੀ ਬਣੀ ਸੀ ਪ੍ਰਸ਼ਾਸਨ ਦੇ ਨਾਲ, ਤਾਂ ਉਸ ਤੋਂ ਬਾਅਦ ਕੀ ਹਾਲਾਤ ਹੋਏ। ਉਸ ਤੋਂ ਬਾਅਦ ਇਹ ਮੈਟ ਦੇਖ ਰਹੇ ਹੋ, ਕੁਰਸੀਆਂ ਵੇਖ ਰਹੇ ਹੋ, ਸੜਕ ਤੇ ਖੜੀ ਗੱਡੀ ਵੇਖ ਰਹੇ ਹੋ ਔਰ ਟਰੈਕਟਰ ਦੇਖ ਰਹੇ ਹੋ ਜੋ ਇਸ ਵਕਤ ਇਸੀ ਤਰੀਕੇ ਦੇ ਨਾਲ ਸੜਕ ਤੇ ਖੜਾ ਹੋਇਆ। ਔਰ ਹੁਣ ਇਹ ਜ਼ਰੂਰ ਵੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਕੀ ਹੁੰਦਾ ਹੈ, ਲੇਕਿਨ ਹਾਲ ਦੀ ਘੜੀ ਜੋ ਜਾਣਕਾਰੀ ਮਿਲ ਪਾਈ ਹੈ ਕਿ ਹੁਣ ਇਹ ਕਬਜ਼ਾ ਪ੍ਰਸ਼ਾਸਨ ਦੇ ਕੋਲ ਹੋ ਚੁੱਕਾ। ਹੁਣ 18 ਕਿੱਲੇ ਜਿਹੜੇ ਨੇ ਉਹ ਸੰਗਰੂਰ ਰੋਡ ਤੇ ਸਥਿਤ ਪਿੰਡ ਜੈਲਾ ਦੇ ਵਿੱਚ ਜਿਹੜਾ ਸੀਗਾ, ਉਸ ਪਿੰਡ ਦੀ ਹੁਣ 18 ਕਿੱਲੇ ਜ਼ਮੀਨ ਜਿਹੜੀ ਆ ਹੁਣ ਪ੍ਰਸ਼ਾਸਨ ਦੇ ਕਬਜ਼ੇ ਦੇ ਵਿੱਚ ਹੋ ਸਕੀ। ਪਿੰਡ ਦੇ ਕਿਸਾਨ ਮੌਜੂਦ ਨੇ। ਬਾਈ ਜੀ, ਕੀ ਹੋਇਆ ਸਵੇਰੇ ਜਦੋਂ ਪ੍ਰਸ਼ਾਸਨ ਆਇਆ?
ਸਰ, ਪ੍ਰਸ਼ਾਸਨ ਆਇਆ, ਸਾਡੇ ਨਾਲ ਬਹੁਤ ਧੱਕਾ ਹੋਇਆ ਤੇ ਬਹੁਤ ਮਾਈਆਂ ਭੈਣਾਂ ਸਭ ਨੂੰ ਸਾਨੂੰ ਖਿੱਚ ਕੇ ਲੈ ਕੇ ਗੱਡੀਆਂ 'ਚ ਉਹ ਕਰਿਆ, ਬਹੁਤ ਧੱਕੇ ਨਾਲ ਖਿੱਚ ਕੇ ਲਿਆ ਤੇ ਗੱਡੀਆਂ 4-5 ਬੱਸਾਂ ਭਰ ਕੇ ਲੈ ਗਏ ਤੇ ਅਸੀਂ 1905 ਦੇ ਬੈਠੇ ਹਾਂ ਉਰੇ। ਇਹ ਜ਼ਮੀਨ ਤੇ ਕਾਬਜ਼ਾਂ ਸਾਡੇ ਨਾਮ ਗਦੌਰੀਆਂ ਨੇ ਅਸੀਂ 6ਵੇਂ 7ਵੇਂ ਨੰਬਰ ਤੇ ਮੈਂ ਆ ਤੇ ਉਦੋਂ ਅੱਗੇ ਮੇਰਾ ਬੇਟਾ ਹੋ ਗਿਆ। ਹੁਣ ਸਾਡਾ ਇਹ ਰੋਜੀ ਰੋਟੀ ਦਾ ਮਸਲਾ ਹੈ, ਇਸ ਤੋਂ ਬਿਨਾਂ ਸਾਡਾ ਕੋਈ ਹੋਰ ਸਾਧਨ ਨਹੀਂ ਹੈਗਾ।
ਕਿੰਨੀ ਜ਼ਮੀਨ ਕਿੰਨੀ ਸੀ ਤੁਹਾਡੇ ਕੋਲ?
ਮੇਰੇ ਲਈ 1.5 ਕਿੱਲਾ ਜ਼ਮੀਨ ਦਾ ਜੀ, ਉਹਦੇ ਵਿੱਚ ਆ ਗਿਆ। ਸਾਨੂੰ 1 ਰੁਪਈਆ ਨਹੀਂ ਮਿਲਿਆ ਅੱਜ ਤੱਕ ਤੇ ਸਾਨੂੰ 2 ਮਹੀਨੇ ਬੈਠੇ ਨੂੰ ਉਰੇ ਹੋ ਗਏ, ਮੱਛਰ ਖਾਂਦੇ ਨੇ ਦਿਨ ਰਾਤ ਤੇ ਪ੍ਰਸ਼ਾਸਨ ਸਾਡਾ ਦੁੱਧ ਪਿਆ ਸੀ, ਦੁੱਧ ਡੋਲ ਗਿਆ, ਪਤਾ ਨਹੀਂ ਤੇ ਚੱਕ ਹੀ ਲੈ ਗਿਆ। ਸਾਡੇ ਹੈਂ ਸਾਨੂੰ ਕੋਈ ਆਰਡਰ ਨਹੀਂ ਆਇਆ ਵੀ ਅਸੀਂ ਆ ਰਹੇ ਹਾਂ, ਕੋਈ ਆਰਡਰ ਨਹੀਂ ਆਇਆ ਸਾਨੂੰ।
ਆਰਡਰ ਕੀ ਸੀ ਪ੍ਰਸ਼ਾਸਨ ਕੋਲ? ਕੋਈ ਕੋਰਟ ਦੇ ਆਰਡਰ ਲੈ ਕੇ ਪ੍ਰਸ਼ਾਸਨ?
ਆ ਕੇ ਸਵੇਰੇ ਨਾ ਚਾਹ ਪਾਣੀ ਪੀਤਾ, ਸਭ ਨੇ ਕਿਤੇ ਚੱਪਲਾਂ ਲੈ ਗਈਆਂ। ਆਹ ਦੇਖੋ ਉੱਥੇ ਪਈਆਂ ਨੇ ਚੱਪਲਾਂ, ਅੱਗੇ ਢੇਰ ਲੱਗੇ ਪਏ ਨੇ। ਆਹ ਸਾਡਾ ਸਮਾਨ ਗਿਣਿਆ ਗਿਣਿਆ ਪਿਆ ਆਲੇ ਦੁਆਲੇ, ਕੋਈ ਟਰੈਕਟਰ ਵਗੈਰਾ ਉਰਾਂ ਕਰਕੇ ਕੋਈ ਸਭ ਨੂੰ ਆਪੋ ਦੌੜੋ ਪਏ।
ਇਹ ਜ਼ਮੀਨ ਦਾ ਰੌਲਾ ਕੀ ਹੈ, ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰੋ।
ਸਾਨੂੰ ਰੌਲਾ ਜ਼ਮੀਨ ਦਾ ਸਾਨੂੰ ਆਇਆ ਤੇ ਅਸੀਂ ਨਾਲ ਲਾ ਕੇ ਇਹਨਾਂ ਨੂੰ ਕਬਜ਼ਾ ਦੇਵਾਂਗੇ ਤੇ ਸਾਨੂੰ ਪੈਸੇ ਦੇਣ, ਸਾਡਾ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੋ ਸਰਕਾਰ ਪਾਉਂਦੀ ਹੈ।
ਕਿੰਨੇ ਸਮੇਂ 'ਚ ਹੈ ਤੁਹਾਡੇ ਕੋਲ ਇਹ ਕਰ ਰਹੇ ਹੋ ਤੁਸੀਂ?
ਹਾਂਜੀ, ਅਸੀਂ 1905 ਤੇ ਬਾਹਰ ਤੇ 6ਵੇਂ 7ਵੇਂ ਨੰਬਰ ਤੇ ਮੈਂ ਆ ਗਿਆ ਤੇ ਉਹ ਅੱਗੇ ਮੇਰਾ ਬੇਟਾ ਹੋ ਗਿਆ।
ਕਿੰਨੇ ਸਮੇਂ ਤੋਂ ਵਾਰੇ ਹੋ?
ਦੇਖੋ 40 ਸਾਲ 42 ਸਾਲ ਦੀ ਉਮਰ ਮੇਰੀ ਆ। ਦੇਖੋ ਅਸੀਂ ਕਿੱਧਰ ਨੂੰ ਜਾਵਾਂਗੇ, ਸਾਡਾ ਰੋਟੀ ਰੋਟੀ ਦਾ ਮਸਲਾ ਹੈ। 1.5 ਕਿੱਲਾ ਜ਼ਮੀਨ ਦਾ ਮੇਰਾ ਉਹ ਵਿੱਚ ਹੀ ਆ ਗਿਆ, ਚਾਹੇ ਫਰਦ ਕਢਾ ਕੇ ਦੇਖ ਲਓ ਸਾਹਿਬ ਜੀ।
ਹੁਣ ਇਹ ਪੂਰੀ ਤਹਿਸ ਨਹਿਸ ਹੋ ਗਈ ਜੀ ਫਸਲ ਜੋ ਲੱਗੀ ਹੋਈ ਸੀ, ਝੋਨਾ ਲੱਗਿਆ ਸੀ।
ਹਾਂ, ਫਸਲ ਆ ਦੇਖੋ ਸਾਹਮਣੇ ਤੁਹਾਡੇ ਕਿੰਨੀ ਖਰਾਬ ਹੋਈ ਆ। ਅੱਜ ਸਾਡੀਆਂ ਕੁਰਸੀਆਂ ਟੁੱਟੀਆਂ ਪਈਆਂ ਨੇ, ਚੱਪਲਾਂ ਦੇਖੋ, ਉਹ ਦੇਖੋ ਅੱਗੇ ਚੱਪਲਾਂ ਪਏ ਨੇ ਢੇਰ, ਕਿਸੇ ਦੀ ਚੱਪਲ ਨਹੀਂ ਪਾਉਣ ਦਿੱਤੀ। ਸਭ ਨੂੰ ਗੱਡੀਆਂ 'ਚ ਚੱਕ ਚੱਕ ਕੇ ਮਾਰਿਆ। ਸਗੋਂ ਮੈਨੂੰ ਦੌਰਾ ਪੈ ਗਿਆ ਸੀ, ਮੈਂ ਧੱਕੇ ਨਾਲ ਬਾਹਰ ਪ੍ਰਸ਼ਾਸਨ ਤੋਂ ਛੁਡਾ ਕੇ ਬਾਂਹ ਤੇ ਫੇਰ ਗਿਆ। ਮੈਨੂੰ 3 ਵਾਰੀ ਅੱਗੇ JBC ਮੂਹਰੇ 'ਚ ਗਿਰ ਗਿਆ ਮੈਂ ਉੱਥੇ, ਤੇ ਮੈਨੂੰ ਫਿਰ ਮੰਜੇ ਤੇ ਗੇਰ ਲਿਆ ਜੀ। ਉੱਥੇ ਵੀ ਮੈਨੂੰ ਕਹਿੰਦੇ ਗੱਡੀ 'ਚ ਚੱਕ ਕੇ ਲਿਆਏ। ਫਿਰ ਮੈਂ ਤੀਜੀ ਵਾਰੀ ਆਪਣੀ ਬਾਂਹ ਛੁਡਾ ਕੇ ਤਾਂ ਫਿਰ ਮੈਂ ਪ੍ਰਸ਼ਾਸਨ ਤੋਂ
ਹੁਣ ਕਬਜ਼ਾ ਪ੍ਰਸ਼ਾਸਨ ਕੋਲ ਆ ਚੁੱਕਿਆ 18 ਕਿੱਲੇ ਦਾ।
ਨਾ ਪ੍ਰਸ਼ਾਸਨ ਕੋਲੇ ਬਿਲਕੁਲ ਨਹੀਂ ਅਸੀਂ ਜਾਣ ਦਿੰਦੇ। ਅਸੀਂ ਦੁਬਾਰਾ ਕਬਜ਼ਾ ਲੈ ਲਾਂਗੇ, ਸਾਡੀ ਜੀਰੀ ਲੱਗੀ ਹੋਈ ਹੈ, ਜੋ ਅਸੀਂ ਦੁਬਾਰਾ ਜੀਰੀ ਲਾ ਦਾਂਗੇ। ਕੋਈ ਪ੍ਰਸ਼ਾਸਨ ਨੂੰ ਕਬਜ਼ਾ ਕੁਬਜ਼ਾ ਨਹੀਂ।
ਹੁਣ ਕਿੱਥੇ ਲੈ ਕੇ ਗਏ ਨੇ ਕਿਸਾਨਾਂ ਨੂੰ, ਕੋਈ ਪਤਾ ਲੱਗਿਆ?
ਕਿਸਾਨਾਂ ਨੂੰ ਖਬਰਾਂ ਕਿੱਥੇ ਲੈ ਗਏ ਨੇ ਸਾਨੂੰ ਕੀ ਪਤਾ ਜੀ, ਗੱਡੀਆਂ ਚਾਰ ਭਰ ਕੇ ਲੈ ਗਏ, ਕੋਈ ਪਤਾ ਨਹੀਂ ਕਿੱਥੇ ਨੇ, ਲਾਪਤਾ ਨੇ ਕੋਈ।
ਅੱਛਾ।
ਸਾਨੂੰ ਕਿੱਧਰ ਦੱਸ ਕੇ ਗਏ ਨੇ ਇਸ ਫਲਾਣੀ ਜਗ੍ਹਾ ਜਾ ਰਹੇ ਹਾਂ। ਕਿਸੇ ਨੇ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ, ਸਭ ਭੁੱਖੇ ਪਿਆਸੇ ਐਵੇਂ ਫਿਰਦੇ ਨੇ। ਸਾਡੀਆਂ ਮਾਵਾਂ ਭੈਣਾਂ ਬੱਚੇ ਸਾਡੇ ਸਭ ਭੁੱਖੇ ਨੇ, ਕਿਸੇ ਨੇ ਪਾਣੀ ਨਹੀਂ ਪੀਤਾ। ਉਹ ਗੱਡੀ 'ਚ ਰੋਕ ਕਲਾਪ ਕਰ ਰਹੇ ਨੇ, ਕੋਈ ਉੱਥੇ ਫੋਨ ਦੀ ਆਵਾਜ਼ ਨਹੀਂ ਆ ਰਹੀ, ਖਬਰਾਂ ਕਿੱਥੇ ਨੇ ਜੀ, ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਨੇ, ਕੋਈ ਪਤਾ ਨਹੀਂ ਲੱਗਿਆ ਹੈਗਾ।
ਹਾਲੇ ਤਾਂ ਕੋਈ ਜਾਣਕਾਰੀ ਨਹੀਂ ਮਿਲੀ। ਤਾਂ ਬਿਲਕੁਲ ਜਾਣਕਾਰੀ ਕਿਸਾਨਾਂ ਨੂੰ ਇਸ ਵਕਤ ਜਿਹੜੀ ਆ ਉਹ ਨਹੀਂ ਹੈਗੀ ਹੈ।
ਹਾਂ, ਸਵੇਰ
ਤਾਂ ਦੂਸਰੇ ਪਾਸੇ ਇਹ ਇਸ ਤਰੀਕੇ ਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈਗੀ।
ਆਹ ਦੇਖਿਓ ਮੇਰੇ ਆ ਪਿੱਛੋਂ ਮੇਰੇ ਕੱਪੜੇ
ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.
ਲਿਬੜੇ ਪਏ ਨੇ ਕੱਪੜੇ।